ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ BANSAL's WORLD ਵਿੱਚ। ਦੀਵਾਲੀ ਦਾ ਤਿਉਹਾਰ ਨਜ਼ਦੀਕ ਆ ਰਿਹਾ ਹੈ ਤੇ ਸਾਰੇ ਹੀ ਮੈਨੂੰ ਉਮੀਦ ਹੈ ਘਰ ਵਿੱਚ ਦੀਵਾਲੀ ਦੀਆਂ ਸਫਾਈਆਂ ਸਭ ਨੇ ਸ਼ੁਰੂ ਕਰ ਦਿੱਤੀਆਂ ਹੋਣੀਆਂ। ਮੈਂ ਵੀ ਦੀਵਾਲੀ ਦੀ ਸਫਾਈ ਸ਼ੁਰੂ ਕੀਤੀ ਹੈ ਤੇ ਇਸ ਲਈ ਮੈਂ ਇੱਕ ਕੈਮੀਕਲ ਤਿਆਰ ਕੀਤਾ ਹੈ ਜੋ ਕਿ ਤੁਹਾਨੂੰ ਵੀ ਦੱਸਾਂਗੀ, ਤੁਹਾਡੇ ਨਾਲ ਵੀ ਅੱਜ ਇਹ ਸ਼ੇਅਰ ਕਰਾਂਗੀ। ਬਹੁਤ ਹੀ ਵਧੀਆ ਕੈਮੀਕਲ ਹੈ। ਇਹ ਦੇਖੋ, ਇਹ ਗਮਲੇ ਦੀ ਮਿੱਟੀ ਦੇ ਬਹੁਤ ਪੁਰਾਣੇ ਨਿਸ਼ਾਨ ਹੈ ਜੋ ਕਿ ਬਹੁਤ ਹੀ ਜੰਮੇ ਹੋਏ ਸੀ ਤੇ ਕਿਸੇ ਵੀ ਤਰੀਕੇ ਨਾਲ ਉਤਰ ਨਹੀਂ ਰਹੇ ਸੀ। ਜਦੋਂ ਮੈਂ ਇਸ ਕੈਮੀਕਲ ਨੂੰ ਬਣਾਇਆ ਤੇ ਇਹ ਬੜੀ ਆਸਾਨੀ ਨਾਲ ਸਾਫ਼ ਹੋ ਗਏ। ਅੱਜ ਤੁਹਾਡੇ ਨਾਲ ਵੀ ਮੈਂ ਕੈਮੀਕਲ ਸ਼ੇਅਰ ਕਰਨ ਲੱਗੀ ਹਾਂ। ਇੱਕ ਮੈਂ ਪਲਾਸਟਿਕ ਦਾ ਮੱਗ ਲਿੱਤਾ ਹੈ ਜੀ ਤੇ ਇਸ ਵਿੱਚ ਮੈਂ ਪਾਉਣ ਲੱਗੀ ਹਾਂ ਜੀ ਥੋੜ੍ਹਾ ਜਿਹਾ ਹਾਰਪਿਕ। ਤੁਸੀਂ ਹਾਰਪਿਕ ਨੂੰ ਪਾਉਣ ਲੱਗੇ ਬਿਲਕੁਲ ਵੀ ਹੱਥ ਨਹੀਂ ਲਗਾਉਣਾ ਜੀ, ਇਹ ਕੈਮੀਕਲ ਹੁੰਦਾ ਹੈ, ਇਸ ਨਾਲ ਹੱਥ ਰੈਸ਼ਿਜ਼ ਵੀ ਪੈ ਸਕਦੇ ਹੈ। ਥੋੜ੍ਹਾ ਜਿਹਾ ਹਾਰਪਿਕ ਪਾਉਣ ਤੋਂ ਬਾਅਦ ਇਸ ਵਿੱਚ ਮੈਂ ਪਾਵਾਂਗੀ ਜੀ ਆਪਣੇ ਖਾਣ ਵਾਲਾ ਮਿੱਠਾ ਸੋਡਾ 2 ਚਮਚ, ਜੋ ਕਿ ਆਪਾਂ ਸਬਜ਼ੀਆਂ ਵਿੱਚ ਪਾਉਂਦੇ ਹਾਂ, ਅੱਜ ਇਸ ਕੈਮੀਕਲ ਵਿੱਚ ਪਾਇਆ ਜਾਵੇਗਾ, ਜਿਸ ਦਾ ਕਿ ਬਹੁਤ ਹੀ ਵਧੀਆ ਰਿਜ਼ਲਟ ਹੋਵੇਗਾ। 2 ਚਮਚ ਮਿੱਠਾ ਸੋਡਾ ਪਾਉਣ ਤੋਂ ਬਾਅਦ ਇਸ ਵਿੱਚ ਮੈਂ ਪਾਵਾਂਗੀ ਜੀ 2 ਚਮਚ ਕੱਪੜੇ ਧੋਣ ਵਾਲਾ ਸਰਫ। ਤੁਸੀਂ ਕੋਈ ਵੀ ਲੈ ਸਕਦੇ ਹੋ, ਸਸਤਾ ਜਾਂ ਮਹਿੰਗਾ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਮਿੱਠਾ ਸੋਡਾ, ਸਰਫ ਤੇ ਹਾਰਪਿਕ ਜਦੋਂ ਤਿੰਨੇ ਚੀਜ਼ਾਂ ਅਸੀਂ ਮਿਕਸ ਕਰ ਦੇਵਾਂਗੇ ਤਾਂ ਇੱਕ ਝੱਗ ਦੇ ਰੂਪ ਵਿੱਚ ਆਪਣਾ ਕੱਪ ਭਰ ਜਾਵੇਗਾ, ਉੱਪਰ ਤੱਕ ਇਹ ਸਾਰਾ ਕੈਮੀਕਲ ਆ ਜਾਵੇਗਾ, ਜਿਸ ਨੂੰ ਭੁਲੇਖੇ ਨਾਲ ਵੀ ਹੱਥ ਨਾ ਲਗਾ ਲੈਣਾ, ਨਹੀਂ ਤਾਂ ਤੁਹਾਡੇ ਹੱਥ ਖਰਾਬ ਹੋ ਜਾਣਗੇ। ਇਸ ਨੂੰ ਚਮਚ ਨਾਲ ਹੀ ਮਿਕਸ ਕਰਨਾ ਹੈ ਤੇ ਦੇਖਣਾ ਇਹ ਫੋਮ ਦੀ ਤਰ੍ਹਾਂ ਇਹ ਆਪਣਾ ਕੱਪ ਭਰ ਜਾਵੇਗਾ। ਹੁਣ ਆਪਾਂ ਇੱਕ ਪੇਂਟ ਕਰਨ ਵਾਲਾ ਬਰੱਸ਼ ਲਵਾਂਗੇ ਜੀ, ਹੱਥ ਬਿਲਕੁਲ ਨਹੀਂ ਲਗਾਉਣਾ ਇਸ ਕੈਮੀਕਲ ਨੂੰ। ਪੇਂਟ ਵਾਲਾ ਬਰੱਸ਼ ਇਸ ਲਈ ਲਿਆ ਜਾਂਦਾ ਤਾਂ ਉਸ ਦੀ ਡੰਡੀ ਲੰਬੀ ਹੁੰਦੀ ਹੈ ਤੇ ਆਪਣਾ ਕੈਮੀਕਲ ਤੱਕ ਹੱਥ ਨਹੀਂ ਜਾਏਗਾ। ਪੇਂਟ ਵਾਲੇ ਬਰੱਸ਼ ਨਾਲ ਇਸ ਨੂੰ ਥੋੜ੍ਹਾ ਥੋੜ੍ਹਾ ਮਟੀਰੀਅਲ ਲੈ ਕੇ ਅਸੀਂ ਮਿੱਟੀ ਵਾਲੀ ਫਰਸ਼ 'ਤੇ ਲਗਾ ਦੇਵਾਂਗੇ ਜੀ, ਜੋ ਆਪਣੀ ਮਿੱਟੀ ਬੜੀ ਪੁਰਾਣੀ ਜੰਮੀ ਹੋਈ ਹੈ ਤੇ ਬਿਲਕੁਲ ਵੀ ਸਾਫ਼ ਨਹੀਂ ਹੋ ਰਹੀ। ਇਸ ਉੱਪਰ ਆਪਾਂ ਇਹ ਸਾਰਾ ਕੈਮੀਕਲ ਥੋੜ੍ਹਾ ਥੋੜ੍ਹਾ ਕਰਕੇ ਲਗਾ ਦੇਵਾਂਗੇ ਜੀ। ਇਹਨੂੰ ਚੰਗੀ ਤਰ੍ਹਾਂ ਲਗਾਉਣ ਤੋਂ ਬਾਅਦ 5 ਮਿੰਟ ਲਈ ਇਸ ਨੂੰ ਸੁੱਕਣ ਲਈ ਛੱਡ ਦੇਵਾਂਗੇ ਤਾਂ ਜੋ ਇਹਦੇ ਉੱਪਰ ਫਰਸ਼ ਦੇ ਉੱਪਰ ਮਿੱਟੀ ਦੇ ਉੱਪਰ ਇਹਦਾ ਚੰਗੀ ਤਰ੍ਹਾਂ ਅਸਰ ਹੋ ਜਾਵੇ ਜੀ ਸਾਰਾ ਕੈਮੀਕਲ ਦਾ। ਇਸ ਨੂੰ ਧਿਆਨ ਨਾਲ ਲਗਾਉਣਾ, ਤੁਹਾਡੇ ਹੱਥਾਂ ਨੂੰ ਬਿਲਕੁਲ ਵੀ ਨਾ ਲੱਗ ਜਾਵੇ। ਥੋੜ੍ਹਾ ਥੋੜ੍ਹਾ ਕਰਕੇ ਲਗਾਉਣ ਤੋਂ ਬਾਅਦ ਫਿਰ ਅੱਗੇ ਮੇਰੇ ਕੋਲ ਇੱਕ ਹੋਰ ਫਰਸ਼ ਹੈ ਜਿਸ ਦੇ ਉੱਪਰ ਗਮਲਿਆਂ ਦੇ ਸਟੈਂਡ ਜੋ ਕਿ ਲੋਹੇ ਦਾ ਸੀ, ਉਸਦੇ ਜੰਗ ਦੇ ਨਿਸ਼ਾਨ ਲੱਗੇ ਹੋਏ ਹੈ। ਉਹ ਜੰਗ ਦੇ ਨਿਸ਼ਾਨ ਵੀ ਅੱਜ ਆਪਾਂ ਇਸ ਨਾਲ ਸਾਫ਼ ਕਰ ਦੇਵਾਂਗੇ। ਇਸ ਦੇ ਉੱਪਰ ਵੀ ਮੈਂ ਇਹ ਕੈਮੀਕਲ ਲਗਾਵਾਂਗੀ। ਇਹ ਲਾਲ ਲਾਲ ਜੰਗ ਦੇ ਨਿਸ਼ਾਨ ਬਿਲਕੁਲ ਖਤਮ ਹੋ ਜਾਣਗੇ ਜਿਵੇਂ ਹੀ ਕੈਮੀਕਲ ਇਸ ਦੇ ਉੱਪਰ ਅਸਰ ਕਰੇਗਾ। 5 ਮਿੰਟ ਰੱਖਣ ਤੋਂ ਬਾਅਦ ਇਸ ਨੂੰ ਥੋੜ੍ਹੀ ਦੇਰ ਬਾਅਦ ਚੰਗੀ ਤਰ੍ਹਾਂ ਨਾਲ ਤਾਰਾਂ ਵਾਲੇ ਬਰੱਸ਼ ਨਾਲ ਸਾਫ਼ ਕਰਾਂਗੇ। ਤੁਸੀਂ ਚਾਹੋ ਤਾਂ ਗਲਵਜ਼ ਵੀ ਪਾ ਸਕਦੇ ਹੋ ਤੇ ਬਿਨਾਂ ਗਲਵਜ਼ ਤੋਂ ਵੀ ਤਾਰਾਂ ਵਾਲੇ ਬਰੱਸ਼ ਦੇ ਉੱਪਰ ਹੱਥ ਰੱਖ ਲੈਣਾ, ਤੁਹਾਡਾ ਹੱਥ ਬਿਲਕੁਲ ਵੀ ਕੈਮੀਕਲ ਨੂੰ ਟੱਚ ਨਾ ਕਰੇ। ਤੇ ਇਸ ਨੂੰ 2 ਕੁ ਮਿੰਟ ਹੀ ਰਗੜਨਾ ਹੈ, ਕੋਈ ਜ਼ਿਆਦਾ ਨਹੀਂ ਰਗੜਨਾ, ਕਿਉਂਕਿ ਇਹ ਕੈਮੀਕਲ ਨਾਲ ਮਿੱਟੀ ਤੇ ਜੰਗ ਦੇ ਨਿਸ਼ਾਨ ਕਾਫੀ ਸੋਫਟ ਹੋ ਚੁੱਕੇ ਨੇ। ਤੇ 2 ਮਿੰਟ ਸਾਫ਼ ਕਰਨ ਨਾਲ ਇਸ ਨੂੰ ਚੰਗੀ ਤਰ੍ਹਾਂ ਦੇਖੋ, ਇਹ ਬਿਲਕੁਲ ਸਾਫ਼ ਹੋ ਗਿਆ ਹੈ। ਇਹ ਦੇਖੋ, ਸਾਰੀ ਮਿੱਟੀ ਉਤਰ ਚੁੱਕੀ ਹੈ ਤੇ ਉਹਨੂੰ ਹੁਣ ਆਪਾਂ ਇੱਕ ਸਾਫ਼ ਕੱਪੜੇ ਨਾਲ ਸਾਫ਼ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿ ਕੱਪੜਾ ਆਪਣਾ ਕਿੰਨਾ ਗੰਦਾ ਹੋ ਚੁੱਕਿਆ ਹੈ ਤੇ ਫਰਸ਼ ਆਪਣੀ ਕਿੰਨੀ ਵਧੀਆ ਸਾਫ਼ ਹੋ ਚੁੱਕੀ ਹੈ ਜੀ। ਇਹ ਬਹੁਤ ਪੁਰਾਣੀ ਮਿੱਟੀ ਜੰਮੀ ਹੋਈ ਸੀ ਜੋ ਕਿ ਕਿਸੇ ਤਰੀਕੇ ਨਾਲ ਲਹਿ ਨਹੀਂ ਰਹੀ ਸੀ ਤੇ ਅੱਜ ਇਸ ਕੈਮੀਕਲ ਨਾਲ ਬਿਲਕੁਲ ਸਾਫ਼ ਹੋ ਗਈ ਹੈ। ਜੰਗ ਦੇ ਨਿਸ਼ਾਨ ਵੀ ਬਿਲਕੁਲ ਉਤਰ ਚੁੱਕੇ ਨੇ, ਜੋ ਲਾਲ ਲਾਲ ਨਿਸ਼ਾਨ ਲੱਗੇ ਸੀ ਤੇ ਬਹੁਤ ਭੈੜੇ ਲੱਗ ਰਹੇ ਸੀ ਫਰਸ਼ ਤੇ, ਉਹ ਵੀ ਸਾਫ਼ ਹੋ ਚੁੱਕੇ ਨੇ। ਇਸ ਤਰ੍ਹਾਂ ਇਹ ਕੈਮੀਕਲ ਤੁਸੀਂ ਘਰ ਜ਼ਰੂਰ ਤਿਆਰ ਕਰਨਾ, ਤੁਹਾਡੇ ਦੀਵਾਲੀ ਦੀ ਸਫਾਈ ਵਿੱਚ ਇਹ ਬੜਾ ਹੈਲਪਫੁਲ ਹੋਵੇਗਾ।
ਫਰੈਂਡਸ, ਤੁਹਾਨੂੰ ਜੇ ਮੇਰੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਵੀ ਕਰ ਦੇਣਾ ਤੇ ਬੈਲ ਵਾਲਾ ਬਟਨ ਵੀ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਮੇਰੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਹੁਣ ਮੈਂ ਤੁਹਾਨੂੰ ਇਸੇ ਕੈਮੀਕਲ ਨਾਲ ਇੱਕ ਹੋਰ ਟਾਈਲਾਂ ਸਾਫ਼ ਕਰਨੀਆਂ ਦਿਖਾਊਂਗੀ। ਜਿਵੇਂ ਕਿ ਆਪਾਂ ਕੱਪੜੇ ਧੋਂਦੇ ਹਾਂ ਤਾਂ ਆਪਣੇ ਕੰਧਾਂ 'ਤੇ, ਟਾਈਲਾਂ ਦੇ ਉੱਪਰ ਪਾਣੀ ਦੇ ਸ਼ੋਰੇ ਵਾਲੇ ਛਿੱਟੇ ਪੈ ਜਾਂਦੇ ਆ ਅਤੇ ਸਾਰੀਆਂ ਕੰਧਾਂ ਚਿੱਟੀਆਂ ਹੋ ਜਾਂਦੀਆਂ, ਜੋ ਕਿ ਬਹੁਤ ਹੀ ਭੈੜੀਆਂ ਲੱਗਦੀਆਂ ਅਤੇ ਬਿਲਕੁਲ ਵੀ ਚੰਗੀਆਂ ਨਹੀਂ ਲੱਗਦੀਆਂ ਅਤੇ ਸਾਫ਼ ਵੀ ਨਹੀਂ ਹੁੰਦੀਆਂ ਕਿਸੇ ਵੀ ਤਰੀਕੇ ਨਾਲ। ਅੱਜ ਇਸ ਕੈਮੀਕਲ ਨਾਲ ਆਪਾਂ ਇਸ ਕੰਧ ਨੂੰ ਵੀ ਸਾਫ਼ ਕਰਾਂਗੇ ਅਤੇ ਐਂ ਲੱਗੇਗਾ ਜਿਵੇਂ ਨਵੀਆਂ ਟਾਈਲਾਂ ਲਗਾਈਆਂ ਹਨ ਅਤੇ ਇਸ ਵਿੱਚੋਂ ਭਾਵੇਂ ਚਾਹੇ ਸ਼ੀਸ਼ੇ ਵਾਂਗੂ ਤੁਸੀਂ ਮੂੰਹ ਦੇਖ ਲਓ। ਕੰਧ ਦੇ ਨੀਚੇ ਨੀਚੇ ਸ਼ੋਰਾ ਜੰਮਿਆ ਹੋਇਆ ਅਤੇ ਉੱਪਰ ਵਾਲੀਆਂ ਟਾਈਲਾਂ ਬਿਲਕੁਲ ਸਾਫ਼ ਹਨ। ਜਿੱਥੋਂ ਤੱਕ ਆਪਣੀ ਸਾਬਣ ਦੇ ਛਿੱਟੇ ਜਾਂਦੇ ਆ, ਉਹ ਉਨੀ ਕੁ ਕੰਧ ਆਪਣੀ ਖਰਾਬ ਹੋ ਚੁੱਕੀ ਹੈ ਅਤੇ ਉੱਪਰੋਂ ਬਿਲਕੁਲ ਸਾਫ਼ ਨਜ਼ਰ ਆ ਰਿਹਾ। ਹੁਣ ਆਪਾਂ ਨੀਚੇ ਵਾਲੀ ਸਾਰੀ ਕੰਧ ਨੂੰ ਇਸ ਕੈਮੀਕਲ ਨਾਲ ਸਾਫ਼ ਕਰਾਂਗੇ ਅਤੇ ਸਾਰੀ ਕੰਧ ਆਪਣੀ ਇੱਕੋ ਜਿਹੀ ਲੱਗਣ ਲੱਗ ਜਾਵੇਗੀ। ਦੇਖੋ, ਮੈਂ ਇਸ ਤਰ੍ਹਾਂ ਬਰੱਸ਼ ਨਾਲ, ਇਹ ਬਰੱਸ਼ ਹੀ ਯੂਜ਼ ਕਰਨਾ, ਹੱਥ ਬਿਲਕੁਲ ਵੀ ਨਹੀਂ ਲਗਾਉਣਾ। ਬਰੱਸ਼ ਨਾਲ ਹੀ ਜਿੱਥੇ ਜਿੱਥੇ ਸ਼ੋਰਾ ਲੱਗਿਆ ਹੈ, ਉੱਥੇ ਉੱਥੇ ਮੈਂ ਬਰੱਸ਼ ਨਾਲ ਕੈਮੀਕਲ ਲਗਾ ਰਹੀ ਹਾਂ ਜੀ। ਧਿਆਨ ਨਾਲ ਇਹ ਸਾਰਾ ਕੈਮੀਕਲ ਲਗਾ ਦੇਣਾ ਨੀਚੇ ਤੱਕ। ਫਿਰ ਉਸਨੂੰ 5 ਮਿੰਟ ਛੱਡਣ ਤੋਂ ਬਾਅਦ ਉਸ ਉੱਪਰ ਪਾਣੀ ਪਾ ਦੇਣਾ ਹੈ। ਪਾਣੀ ਪਾਉਣ ਨਾਲ ਇਹ ਸਾਰਾ ਸ਼ੋਰਾ ਉਤਰ ਜਾਵੇਗਾ ਤਾਂ ਆਪਣੀ ਕੰਧ ਬਿਲਕੁਲ ਨਵੇਂ ਵਰਗੀ ਨਜ਼ਰ ਆਵੇਗੀ ਜੀ। ਮੈਂ ਸਾਰੀ ਕੈਮੀਕਲ ਵਾਲੀ ਕੰਧ 'ਤੇ ਪਾਣੀ ਪਾ ਦਿੱਤਾ ਜੀ। ਜਿੱਥੇ ਜਿੱਥੇ ਕੈਮੀਕਲ ਲੱਗਿਆ ਸੀ, ਉੱਥੇ ਉੱਥੇ ਪਾਣੀ ਪਾ ਕੇ ਤੁਹਾਨੂੰ ਦਿਖਾ ਰਿਹਾ ਜੀ। ਬਿਲਕੁਲ ਮੈਲ ਨੀਚੇ ਡਿੱਗ ਪਈ ਹੈ ਜੀ ਸਾਰੀ। ਇਸ ਵਿੱਚ ਕੋਈ ਮਿਹਨਤ ਨਹੀਂ ਲੱਗੀ। ਸਾਰੀ ਮੈਲ, ਸਾਰਾ ਸ਼ੋਰਾ ਉਤਰ ਕੇ ਬਿਲਕੁਲ ਕੰਧ ਉੱਪਰਲੀਆਂ ਟਾਈਲਾਂ ਵਾਂਗੂ ਨਵੀਂ ਬਣ ਗਈ ਹੈ। ਇਸ ਤਰ੍ਹਾਂ ਲੱਗਦਾ ਜਿਵੇਂ ਅੱਜ ਹੀ ਨਵੀਆਂ ਟਾਈਲਾਂ ਲਵਾਈਆਂ ਹੋਣ। ਇਹ ਕੈਮੀਕਲ ਬਹੁਤ ਹੀ ਵਧੀਆ ਹੈ, ਤੁਸੀਂ ਇਸ ਨੂੰ ਘਰ ਵਿੱਚ ਜ਼ਰੂਰ ਟਰਾਈ ਕਰਨਾ ਅਤੇ ਇਹ ਜੋ ਵੀ ਸਮੱਗਰੀ ਆਪਾਂ ਨੂੰ ਘਰ ਵਿੱਚ ਹੀ ਮਿਲ ਜਾਂਦੀ ਹੈ, ਇਸ ਨੂੰ ਬਾਜ਼ਾਰੋਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈ ਜੀ। ਇਹ ਚੀਜ਼ਾਂ ਹੀ ਆਮ ਹੀ ਆਪਣੀ ਰੂਟੀਨ ਵਿੱਚ ਕੰਮ ਆਉਂਦੀਆਂ ਹੈ। ਦੇਖੋ, ਬਹੁਤ ਹੀ ਸੋਹਣੀ ਕੰਧ ਬਣ ਕੇ ਤਿਆਰ ਹੋ ਗਈ ਹੈ। ਇਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਦੀਆਂ, ਬਾਥਰੂਮ ਦੀਆਂ ਜਾਂ ਵਾਸ਼ਿੰਗ ਏਰੀਏ ਦੀਆਂ ਟਾਈਲਾਂ ਨੂੰ ਸਾਫ਼ ਕਰ ਸਕਦੇ ਹੋ ਇਸ ਤਰ੍ਹਾਂ ਇੱਕ ਕੈਮੀਕਲ ਤਿਆਰ ਕਰਕੇ। ਇਸ ਨਾਲ ਤੁਸੀਂ ਸਟੀਲ ਦੇ ਕੋਈ ਬਰਤਨ ਜਾਂ ਸਟੀਲ ਦੇ ਸਿੰਕ ਵੀ ਸਾਫ਼ ਕਰ ਸਕਦੇ ਹੋ। ਇਹ ਆਪਣਾ ਕੈਮੀਕਲ ਬਹੁਤ ਹੀ ਵਧੀਆ ਹੈ ਅਤੇ ਘਰ ਵਿੱਚ ਬਹੁਤ ਹੀ ਆਸਾਨੀ ਨਾਲ ਤਿਆਰ ਹੋ ਜਾਂਦਾ ਹੈ। ਦੇਖੋ ਕਿੰਨਾ ਫਰਕ ਹੈ ਜੀ। ਅੱਜ ਇਸ ਜਗ੍ਹਾ 'ਤੇ ਸ਼ੋਰਾ ਲੱਗਿਆ ਸੀ, ਮੈਂ ਸਾਈਡਾਂ ਤੋਂ ਸਾਫ਼ ਨਹੀਂ ਕੀਤਾ, ਤੁਹਾਨੂੰ ਵਿਚਾਲੋਂ ਸਾਫ਼ ਕਰਕੇ ਦਿਖਾਇਆ। ਵਿਚਾਲੇ ਕਿੰਨੀ ਚਮਕ ਆ ਗਈ ਟਾਈਲਾਂ ਦੇ ਵਿੱਚ ਜੀ ਅਤੇ ਸਾਈਡਾਂ 'ਤੇ ਉਵੇਂ ਹੀ ਸ਼ੋਰਾ ਲੱਗਿਆ ਹੋਇਆ ਹੈ। ਇਹ ਸ਼ੋਰਾ ਇਸ ਕਰਕੇ ਛੱਡਿਆ ਤਾਂ ਜੋ ਤੁਹਾਨੂੰ ਮੈਂ ਫਰਕ ਦਿਖਾ ਸਕਾਂ ਕਿ ਕੈਮੀਕਲ ਲਗਾਉਣ ਤੋਂ ਬਾਅਦ ਟਾਈਲਾਂ ਆਪਣੀ ਕਿੰਨੀਆਂ ਸੋਹਣੀਆਂ, ਇੱਦਾਂ ਲੱਗਦਾ ਜਿਵੇਂ ਸ਼ੀਸ਼ਾ ਲੱਗਿਆ ਹੋਵੇ ਅਤੇ ਸਾਈਡਾਂ 'ਤੇ ਉਵੇਂ ਹੀ ਸ਼ੋਰਾ ਜੰਮਿਆ ਹੋਇਆ ਅਤੇ ਬਹੁਤ ਹੀ ਭੱਦਾ ਲੱਗ ਰਿਹਾ ਹੈ। ਇਸ ਕਰਕੇ ਆਪਣਾ ਕੈਮੀਕਲ ਬਹੁਤ ਹੀ ਵਧੀਆ ਜੀ ਅਤੇ ਤੁਸੀਂ ਵੀ ਇਸ ਨੂੰ ਘਰ ਵਿੱਚ ਜ਼ਰੂਰ ਬਣਾਉਣਾ ਅਤੇ ਦੀਵਾਲੀ ਦੀ ਸਫਾਈਆਂ ਵਿੱਚ ਇਸ ਦੀ ਵਰਤੋਂ ਕਰਨਾ ਜੀ, ਤਾਂ ਜੋ ਤੁਹਾਡੇ ਘਰ ਵਿੱਚ ਦੀਵਾਲੀ ਵੇਲੇ ਵੱਧ ਤੋਂ ਵੱਧ ਚਮਕ ਆ ਸਕੇ। ਅਤੇ ਤੁਹਾਨੂੰ ਇਹ ਵੀਡੀਓ ਪਸੰਦ ਲੱਗੀ ਹੋਈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ।